ਲੈ ਵੀ ਸਿੰਘਿਆ, ਵੈਰਾਈਟੀਆਂ ਦਿਖਾ ਦੇ ਸਾਰੀਆਂ, ਕੋਈ ਮਰਜ਼ੀ ਇਹੋ ਜਿਹਾ ਜਿਹੜੀਆਂ ਆਹ ਵੈਰਾਈਟੀਆਂ ਆਪਾਂ ਦੇਖੀ ਜਾਂਦੇ, ਇਹਨਾਂ 'ਚ ਕੋਈ ਮਰਜ਼ੀ ਬਾਥਰੂਮ ਆਪਾਂ ਤਿਆਰ ਕਰਾਉਣਾ ਛੇ ਬਾਈ ਛੇ ਦਾ, ਤੇ ਆਹ ਸਾਰੀਆਂ ਟਾਈਲਾਂ ਵਿੱਚ ਜਿਹੜੀਆਂ ਲੱਗਦੀਆਂ, ਇਹ ਛੇ ਹਜ਼ਾਰ ਦਾ ਖਰਚਾ ਆਉਂਦਾ। ਬਾਈ ਕਹਿੰਦਾ ਤੀਹ ਰੁਪਏ ਸਕੁਅਰ ਫੁੱਟ ਇਹ ਪੈਂਦੀ ਆ। ਤੇ ਕਿੰਨੀਆਂ ਟਾਈਲਾਂ ਬਾਈ ਡੱਬੇ 'ਚ ਆਉਂਦੀਆਂ?
ਇਹ ਦੋ ਟਾਈਲਾਂ ਹੁੰਦੇ, ਇੱਕ ਰਸੋਈ ਘਰ ਦੀ ਸ਼ਾਨ ਹੁੰਦੀ ਹੈ।
ਸ਼ਾਨ ਹੈ।
ਇਹ ਵੀ ਤੁਹਾਨੂੰ ਬਹੁਤ ਘੱਟ ਰੇਟਾਂ ਦੇ ਦਿੰਦਾ ਹੈ। ਜਿਵੇਂ ਆਹ ਕੰਪਲੀਟ ਬਾਥਰੂਮ ਬਣਿਆ ਹੋਇਆ ਹੈ, ਤੁਸੀਂ ਛੇ ਬਾਈ ਛੇ ਦਾ ਸਟੈਂਡਰਡ ਸਾਈਜ਼ ਹੁੰਦਾ ਬਾਥਰੂਮ ਦਾ, ਅੱਠ ਫੁੱਟ ਲਾ ਲਓ ਉੱਚੀ ਲਾਈ ਆਪਾਂ, ਤੁਹਾਡੇ ਕੋਲ ਅੱਠ ਫੁੱਟ ਉੱਚਾ ਲਾਇਆ, ਥੋੜਾ ਛੇ ਹਜ਼ਾਰ ਚ ਬਾਥਰੂਮ ਤਿਆਰ ਹੋ ਜਾਣਾ।
ਹੂੰ ਹਾਂਜੀ, ਅੱਠ ਫੁੱਟ ਉੱਚਾ। ਹੂੰ ਆਹ ਵਿੱਚ ਮਾਰਬਲ ਪੱਥਰ ਜਿਹਾ ਲੱਗ ਕੇ, ਟਾਈਲਾਂ ਲੱਗ ਕੇ ਵਿੱਚ।
ਆਹ ਸਾਰਾ ਤਿਆਰ ਕਰਕੇ ਫਰਸ਼ ਲਾ ਕੇ ਇਹ ਤੁਹਾਨੂੰ ਛੇ ਹਜ਼ਾਰ ਰੁਪਏ ਤਿਆਰ ਹੁੰਦਾ।
ਠੀਕ ਹੈ।
ਦੋ ਬਾਈ ਚਾਰ ਦੀ ਵੱਡੀ ਟਾਇਲ ਦਾ ਬਾਥਰੂਮ ਲੇਟੈਸਟ ਜਿਹੜੇ ਅੱਜ ਕੱਲ੍ਹ ਚੱਲਦੇ ਆ, ਛੋਟੀ ਤਾਂ ਬਾਰਾਂ ਅਠਾਰਾਂ ਤੋਂ ਜਮਾਂ ਸਸਤਾ ਹੋ ਜਾਂਦਾ।
ਹੂੰ ਹਾਂਜੀ,
ਜੇ ਆਪਾਂ ਵੱਡੀ ਟਾਇਲ ਲਾਣੀ ਹੈ, ਇਹ ਥੋੜਾ ਛੇ ਹਜ਼ਾਰ ਚ ਵਧੀਆ ਤਿਆਰ।
ਘਰ ਆਪਾਂ ਪਾ ਲੈਂਦੇ ਹਾਂ, ਪਰ ਬਾਥਰੂਮ ਵਾਸਤੇ ਆਪਾਂ ਹਮੇਸ਼ਾ ਹੀ ਕਨਫਿਊਜ਼ ਰਹਿੰਦੇ ਹਾਂ ਵੀ ਬਾਥਰੂਮ ਆਪਾਂ ਕਿਵੇਂ ਤਿਆਰ ਕਰੀਏ, ਕਿੰਨਾ ਖਰਚਾ ਆ ਜਾਊ। ਅੱਜ ਆਪਾਂ ਨੂੰ ਬਾਈ ਦੱਸਣਗੇ, ਨਮੂਨੇ ਵੀ ਬਣਾਏ ਹੋਏ ਆ। ਬਾਈ, ਜੇ ਆਪਾਂ ਇਹੋ ਜਿਹਾ ਬਾਥਰੂਮ ਤਿਆਰ ਕਰਾਉਣਾ ਹੋਵੇ ਤਾਂ?
ਬਾਈ ਇਹ ਜਿਹੜੀ ਘਰ ਦੀ ਸ਼ਾਨ ਹੁੰਦੀ ਹੈ ਬਾਥਰੂਮ, ਇੱਕ ਬਾਥਰੂਮ ਤੇ ਇੱਕ ਰਸੋਈ ਘਰ ਦੀ ਸ਼ਾਨ ਹੁੰਦੀ ਹੈ।
ਹਾਂਜੀ, ਸ਼ਾਨ ਹੈ।
ਇਹ ਵੀ ਤੁਹਾਨੂੰ ਬਹੁਤ ਘੱਟ ਰੇਟਾਂ ਦੇ ਦਿੰਦਾ ਹੈ। ਜਿਵੇਂ ਆਹ ਕੰਪਲੀਟ ਬਾਥਰੂਮ ਬਣਿਆ ਹੋਇਆ ਹੈ, ਤੁਸੀਂ ਛੇ ਬਾਈ ਛੇ ਦਾ ਸਟੈਂਡਰਡ ਸਾਈਜ਼ ਹੁੰਦਾ ਬਾਥਰੂਮ ਦਾ, ਅੱਠ ਫੁੱਟ ਲਾ ਲਓ ਉੱਚੀ ਲਾਈ ਆਪਾਂ, ਤੁਹਾਡੇ ਕੋਲ ਅੱਠ ਫੁੱਟ ਉੱਚਾ ਲਾਇਆ, ਥੋੜਾ ਛੇ ਹਜ਼ਾਰ ਚ ਬਾਥਰੂਮ ਤਿਆਰ ਹੋ ਜਾਣਾ।
ਹੂੰ ਹਾਂਜੀ, ਅੱਠ ਫੁੱਟ ਉੱਚਾ। ਹੂੰ ਆਹ ਵਿੱਚ ਮਾਰਬਲ ਪੱਥਰ ਜਿਹਾ ਲੱਗ ਕੇ, ਟਾਈਲਾਂ ਲੱਗ ਕੇ ਵਿੱਚ।
ਆਹ ਸਾਰਾ ਤਿਆਰ ਕਰਕੇ ਫਰਸ਼ ਲਾ ਕੇ ਇਹ ਤੁਹਾਨੂੰ ਛੇ ਹਜ਼ਾਰ ਰੁਪਏ ਤਿਆਰ ਹੁੰਦਾ।
ਠੀਕ ਹੈ।
ਦੋ ਬਾਈ ਚਾਰ ਦੀ ਵੱਡੀ ਟਾਇਲ ਦਾ ਬਾਥਰੂਮ ਲੇਟੈਸਟ ਜਿਹੜੇ ਅੱਜ ਕੱਲ੍ਹ ਚੱਲਦੇ ਆ, ਛੋਟੀ ਤਾਂ ਬਾਰਾਂ ਅਠਾਰਾਂ ਤੋਂ ਜਮਾਂ ਸਸਤਾ ਹੋ ਜਾਂਦਾ।
ਹੂੰ ਹਾਂਜੀ,
ਜੇ ਆਪਾਂ ਵੱਡੀ ਟਾਇਲ ਲਾਣੀ ਹੈ, ਇਹ ਥੋੜਾ ਛੇ ਹਜ਼ਾਰ ਚ ਵਧੀਆ ਤਿਆਰ ਹੋ ਜਾਂਦਾ। ਇਹਦੇ ਵੈਰਾਈਟੀ ਤੁਹਾਨੂੰ ਬਹੁਤ ਮਿਲ ਜਾਣੀ ਹੈ, ਕਲਰ ਅੱਡ ਅੱਡ ਹੈ ਸਾਰੇ, ਮਤਲਬ ਕਿ ਛੇ ਹਜ਼ਾਰ ਦੀ ਰੇਂਜ ਚ ਤਿਆਰ ਹੋ ਜਾਂਦੇ ਆ।
ਅੱਛਾ, ਇਹ ਸਾਰੇ ਛੇ ਹਜ਼ਾਰ ਛੇ ਹਜ਼ਾਰ ਦੇ ਆਸੇ-ਪਾਸੇ ਹੀ ਹੈ ਨਾ?
ਆਸੇ ਪਾਸੇ ਛੇ ਬਾਈ ਛੇ ਦਾ ਬਾਥਰੂਮ ਛੇ ਹਜ਼ਾਰ ਰੁਪਏ ਤਿਆਰ ਹੁੰਦਾ।
ਜਿਵੇਂ ਆਹ ਵੇਖੋ ਵੀ ਕਿੰਨਾ ਸ਼ਾਨਦਾਰ ਚੀਜ਼ ਲੱਗੀ ਹੋਈ ਹੈ। ਬਾਈ, ਇਹਨਾਂ ਦਾ ਉਵੇਂ ਰੇਟ ਹੋਊਗਾ ਜਿਵੇਂ ਆਪਾਂ ਸਕੁਅਰ ਫੁੱਟ ਦੇ ਹਿਸਾਬ ਨਾਲ ਦੇਖੀਏ ਤਾਂ, ਕੱਲੀਆਂ ਟਾਈਲਾਂ ਦਾ?
ਕੋਈ ਸਕੁਅਰ ਫੁੱਟ ਮਤਲਬ ਤੀਹ ਰੁਪਏ ਫੁੱਟ ਪੈ ਜਾਂਦੀ ਹੈ ਇਹ ਟਾਇਲ, ਤੀਹ ਰੁਪਏ ਅੱਡ ਅੱਡ ਰੇਟ ਹੋ ਜਾਂਦਾ ਜੀ।
ਅੱਛਾ, ਤੀਹ ਰੁਪਏ।
ਕੋਈ ਜਿਵੇਂ ਆਪਾਂ ਹਾਈ ਗਲੋਸ ਲੈਂਦੇ ਉਹਦਾ ਅੱਡ ਰੇਟ ਹੋ ਜਾਂਦਾ ਹੈ।
ਠੀਕ ਹੈ। ਹੂੰ
ਸਟਾਰਟਿੰਗ ਮਤਲਬ ਤੀਹ ਰੁਪਏ ਫੁੱਟ ਚ ਪੈ ਜਾਂਦੀ ਹੈ, ਕੋਈ ਛੇ ਹਜ਼ਾਰ ਰੁਪਏ ਕੰਪਲੀਟ ਬਾਥਰੂਮ ਪੈਂਦਾ ਇਹਦਾ।
ਠੀਕ ਹੈ ਜੀ।
ਇਹਦੇ ਚ ਜਿਵੇਂ ਆਹ ਤੁਸੀਂ ਦੇਖਦੇ ਹੋ ਬਾਥਰੂਮ, ਇਹ ਇਹ ਤੀਹ ਰੁਪਏ ਫੁੱਟ ਚ ਪੈਂਦਾ ਸਾਰਾ ਬਾਥਰੂਮ ਆਪਾਂ ਨੂੰ।
ਆਹ ਵੇਖੋ ਜੀ, ਇਹ ਤੀਹ ਰੁਪਏ ਫੁੱਟ ਦੇ ਵਿੱਚ ਉਵੇਂ।
ਹਾਂ, ਤੀਹ ਰੁਪਏ, ਚਾਰ ਸੌ ਅੱਸੀ ਰੁਪਏ ਡੱਬਾ ਪੈ ਗਿਆ ਇਹਦੇ ਚ ਆਪਣਾ ਸਾਰਾ ਕੰਪਲੀਟ ਬਾਥਰੂਮ। ਉਹ ਤੁਸੀਂ ਸਾਹਮਣੇ ਦੇਖੋ, ਇਹ ਵੀ ਆਪਾਂ ਨੂੰ ਤੀਹ ਰੁਪਏ ਫੁੱਟ ਚ ਹੀ ਪੈਂਦਾ ਬਾਥਰੂਮ।
ਠੀਕ ਹੈ ਜੀ,
ਇਹ ਵੀ ਜਮਾਂ ਲੇਟੈਸਟ ਆਇਆ ਬਾਥਰੂਮ ਆਪਣੇ ਕੋਲੇ।
ਇਹ ਵੀ ਤੀਹ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਪਊਗਾ।
ਹਾਂ, ਸਾਰੇ ਨਾਲ ਰੇਸ਼ੇ ਜੁੜਦੇ ਇਹਨਾਂ ਦੇ।
ਠੀਕ ਹੈ ਜੀ, ਇੱਥੇ ਉਹ ਵਾਈਟ ਜਿਹੀ ਸੀਮੈਂਟ ਜਿਹਾ ਭਰਿਆ ਜਾਊਗਾ ਨਾ।
ਹਾਂ, ਆਹ ਪੋਕਸੀ ਭਰੀ ਜਾਂਦੀ ਜੀ ਇਹਦੇ ਚ।
ਠੀਕ ਹੈ, ਤੇ ਇਹ ਛੇ ਹਜ਼ਾਰ ਦੇ ਵਿੱਚ ਕੰਪਲੀਟ ਹੈ, ਛੇ ਬਾਈ ਛੇ ਦਾ
ਹਾਂ, ਛੇ ਹਜ਼ਾਰ ਰੁਪਏ। ਜਿਵੇਂ ਥੋੜਾ ਜੇ ਬਾਥਰੂਮ ਵੱਡਾ ਹੁੰਦਾ ਜੀ, ਉਵੇਂ ਥੋੜਾ ਮੋਟਾ ਡਿਫਰੈਂਸ ਆਊਗਾ।
ਉਵੇਂ ਤਾਂ ਆਊਗਾ ਜੀ।
ਛੇ ਬਾਈ ਛੇ ਦਾ ਬਾਥਰੂਮ ਮਤਲਬ ਛੇ ਹਜ਼ਾਰ ਚ ਪੈ ਜਾਂਦਾ ਤੁਹਾਨੂੰ। ਵਧੀਆ, ਮਤਲਬ ਵੈਰਾਈਟੀ ਬਹੁਤ ਲੱਗੀ ਵੀ ਹੈ, ਥੱਲੇ ਹੋਰ ਲੱਗੀ ਵੀ ਹੈ।
ਲੈ ਵੀ ਸਿੰਘਿਆ, ਵੈਰਾਈਟੀਆਂ ਦਿਖਾ ਦੇ ਸਾਰੀਆਂ, ਕੋਈ ਮਰਜ਼ੀ ਇਹੋ ਜਿਹਾ ਜਿਹੜੀਆਂ ਆਹ ਵੈਰਾਈਟੀਆਂ ਆਪਾਂ ਦੇਖੀ ਜਾਂਦੇ, ਇਹਨਾਂ 'ਚ ਕੋਈ ਮਰਜ਼ੀ ਬਾਥਰੂਮ ਆਪਾਂ ਤਿਆਰ ਕਰਾਉਣਾ ਛੇ ਬਾਈ ਛੇ ਦਾ, ਤੇ ਆਹ ਸਾਰੀਆਂ ਟਾਈਲਾਂ ਵਿੱਚ ਜਿਹੜੀਆਂ ਲੱਗਦੀਆਂ, ਇਹ ਛੇ ਹਜ਼ਾਰ ਦਾ ਖਰਚਾ ਆਉਂਦਾ। ਬਾਈ ਕਹਿੰਦਾ ਤੀਹ ਰੁਪਏ ਸਕੁਅਰ ਫੁੱਟ ਇਹ ਪੈਂਦੀ ਆ। ਤੇ ਕਿੰਨੀਆਂ ਟਾਈਲਾਂ ਬਾਈ ਡੱਬੇ 'ਚ ਆਉਂਦੀਆਂ?
ਇਹ ਦੋ ਟਾਈਲਾਂ ਹੁੰਦੀਆਂ ਜੀ।
ਦੋ ਟਾਈਲਾਂ। ਕਿੰਨੇ ਡੱਬੇ ਲੱਗ ਜਾਂਦੇ ਇਹਦੇ ਵਿੱਚ ਫਿਰ?
ਇਹ ਨੋਰਮਲੀ ਇਹ ਤਾਂ ਦਸ ਬਾਰਾਂ ਬਾਰ ਲੱਗਦੇ ਡੱਬੇ, ਹਾਂ, ਦਸ ਬਾਰਾਂ ਡੱਬੇ
ਦਸ ਬਾਰਾਂ ਡੱਬੇ ਹਨਾ। ਬਾਕੀ ਜੇ ਆਪਣੀ ਕੋਈ ਲੈਂਥ ਜਾਂ ਉਵੇਂ ਵਿਡਥ ਜ਼ਿਆਦਾ ਹੋਊਗੀ, ਉਸ ਹਿਸਾਬ ਨਾਲ ਥੋੜਾ ਜਿਹਾ ਖਰਚਾ ਆਪਣਾ ਜ਼ਿਆਦਾ ਹੋਊਗਾ।
ਵੱਧ ਜੂਗਾ। ਹਾਂ,
ਤੇ ਜੇ ਕਿਸੇ ਵੀਰ ਨੇ ਇਹ ਮੰਗਵਾਉਣੀਆਂ ਹੋਣ ਟਾਈਲਾਂ ਤੇ ਨੰਬਰਾਂ ਤੇ ਸੰਪਰਕ ਕਰ ਲਿਓ, ਘਰੇ ਬੈਠੇ ਹੀ ਮੰਗਵਾ ਸਕਦੇ ਹੋ। ਬਾਕੀ ਬਾਈ ਹੋਰਾਂ ਦਾ ਐਡਰੈਸ ਹੈਗਾ ਜੀ ਜੈਤੋ ਨਿਊ ਆਰ ਕੇ ਮਾਰਬਲ, ਤੁਸੀਂ ਇੱਥੇ ਪਹੁੰਚ ਕੇ ਵੀ ਖਰੀਦਦਾਰੀ ਕਰ ਸਕਦੇ ਹੋ।
ਤੇ ਇੱਕ ਗੱਲ ਹੋਰ, ਜੇ ਘਰੇ ਬੈਠੇ ਆਪਾਂ ਮੰਗਾਣੀ ਟਾਇਲ ਤਾਂ ਕਿਰਾਇਆ ਅੱਡ ਲੱਗੂਗਾ।
ਹਾਂਜੀ, ਕਿਰਾਇਆ ਅੱਡ ਲੱਗ
ਹਾਂ, ਪਿਛਲੀ ਵਾਰ ਮਤਲਬ ਕਿ ਕਈਆਂ ਨੂੰ ਐਂ ਲੱਗਿਆ ਕਿ ਕਿਰਾਇਆ ਵਿਚਾਲੀ ਹੈ।
ਨਹੀਂ, ਉਹ ਤਾਂ ਫਿਰ ਦੂਰੀ ਦੇ ਹਿਸਾਬ ਨਾਲ ਹੋ ਜਾਂਦਾ ਹਨਾ।
ਹਾਂ, ਕਿਰਾਇਆ ਮਤਲਬ ਅੱਡ ਤੋਂ ਹੀ ਹੈ ਸਾਰਾ।
ਹੁਣ ਬੰਦੇ ਨੇ ਸੌ ਕਿਲੋਮੀਟਰ ਤੇ ਮੰਗਾਉਣੀ ਹੋਵੇ, ਉਹ ਤੋਂ ਆਪਾਂ ਦਸ ਕਿਲੋਮੀਟਰ ਦਾ ਕਿਰਾਇਆ ਵੀ ਨਹੀਂ ਲੈ ਸਕਦੇ।
ਹਾਂ ਹਾਂ।
ਠੀਕ ਹੈ ਜੀ।